ਸਤਿ ਸ਼੍ਰੀ ਅਕਾਲ ਜੀ, ਮੈਂ Sourav Marria, act 19 news TV ਲੈ ਕੇ ਆਇਆ ਇਸ ਟਾਈਮ ਕਪੂਰਥਲਾ DC complex ਦੇ ਬਾਹਰ। ਮੁਲਾਜ਼ਮਾਂ ਨੇ ਕਿਉਂ, ਕਿਸ ਲਈ ਔਰ ਕਿਸ ਨਾਲ ਧਰਨਾ ਦਿੱਤਾ, ਖੁਦ ਵੇਖੋ ਇਹ ਰਿਪੋਰਟ।
ਨਰਿੰਦਰ ਸਿੰਘ ਚੀਮਾ, ਸੂਬਾ ਜਨਰਲ ਸਕੱਤਰ, ਡੀਸੀ ਦਫ਼ਤਰ ਕਰਮਚਾਰੀ ਯੂਨੀਅਨ ਪੰਜਾਬ।
ਸਰਤਾਜ ਸਿੰਘ ਚੀਮਾ ਜੀ, ਜ਼ਿਲ੍ਹਾ ਪ੍ਰਧਾਨ ਬੀਐਡ ਦਾ ਫਰੰਟ, CPF union ਦਾ ਚੇਅਰਮੈਨ।
ਮੇਰਾ ਨਾਮ ਸੰਗਤ ਰਾਮ ਹੈ ਜੀ। ਮੈਂ CPF ਕਰਮਚਾਰੀ ਯੂਨੀਅਨ ਅਤੇ ਕਲੈਰੀਕਲ ਮੁਲਾਜ਼ਮਾਂ ਦਾ ਜ਼ਿਲ੍ਹਾ ਪ੍ਰਧਾਨ ਹਾਂ।
ਕੀਤੀਆਂ FIR ਰੱਦ ਕਰੋ, ਰੱਦ ਕਰੋ, ਰੱਦ ਕਰੋ। ਕੀਤੀਆਂ FIR ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਸਾਡਾ ਏਕਾ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
OPS ਲਾਗੂ ਕਰੋ,
ਇਹ ਸਾਡੀ ਜਿਹੜੀ ਪੁਰਾਣੀ ਪੈਨਸ਼ਨ ਸਕੀਮ ਲਾਗੂ ਕਰਾਉਣ ਲਈ ਤੇ ਜਿਹੜੀ ਨਿਊ ਪੈਨਸ਼ਨ ਸਕੀਮ ਨੂੰ ਰੱਦ ਕਰਾਉਣ ਲਈ ਨੈਸ਼ਨਲ ਲੈਵਲ ਤੇ ਦਿੱਲੀ 25 ਨਵੰਬਰ ਨੂੰ ਇੱਕ ਰੈਲੀ ਰੱਖੀ ਗਈ ਸੀ। ਉਸ ਰੈਲੀ ਦੌਰਾਨ ਸਾਡੇ ਜਿਹੜੇ NPS ਦੇ ਸਟੇਟ ਲੀਡਰ ਨੇ ਸਰਦਾਰ ਸੁਖਜੀਤ ਸਿੰਘ ਤੇ ਹੋਰ ਨੈਸ਼ਨਲ ਲੀਡਰਾਂ ਦੇ ਮੋਦੀ ਸਰਕਾਰ ਵੱਲੋਂ ਦੇ ਆਦੇਸ਼ਾਂ ਤੇ ਦਿੱਲੀ ਪੁਲਿਸ ਵੱਲੋਂ ਪਰਚੇ ਕੀਤੇ ਗਏ। ਉਹਨਾਂ ਪਰਚਿਆਂ ਦੇ ਖਿਲਾਫ ਅੱਜ ਪੂਰੇ ਭਾਰਤ ਵਿੱਚ ਇਹ ਪ੍ਰੋਗਰਾਮ ਲਿਖਿਆ ਗਿਆ ਸੀ ਵੀ ਜਿਹੜੀ FIR ਦੀਆਂ ਕਾਪੀਆਂ ਉਹ ਸਾੜੀਆਂ ਜਾਣਗੀਆਂ ਤੇ ਸਰਕਾਰ ਨੂੰ ਚੇਤਾਵਨੀ ਦਿੱਤੀ ਜਾਏਗੀ, ਜੇਕਰ ਇਹ ਪਰਚੇ ਨਹੀਂ ਰੱਦ ਕੀਤੇ ਜਾਂਦੇ ਤਾਂ ਇਹ ਜਿਹੜਾ ਨੈਸ਼ਨਲ ਲੈਵਲ ਦਾ ਇਕੱਠ ਹੈ ਹੋਰ ਵੀ ਵੱਡੇ ਪੱਧਰ ਤੇ 25 ਨਵੰਬਰ ਨਾਲੋਂ ਵੀ ਜ਼ਿਆਦਾ ਕੀਤਾ ਜਾਏਗਾ।
ਮੈਂ ਸਰ ਇਹਨਾਂ ਨੂੰ ਸਮਝਾਉਣਾ ਚਾਹੁੰਦਾ ਵੀ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜੂੰ ਜੂੰ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ। ਇਹ ਸਰਕਾਰਾਂ ਦੀਆਂ ਕੋਝੀਆਂ ਚਾਲਾਂ ਨੇ ਵੀ FIR ਦਰਜ ਕਰਕੇ ਜਾਂ ਝੂਠੇ ਮੁਕੱਦਮੇ ਦਰਜ ਕਰਕੇ ਅਸੀਂ ਝੁਕਾ ਲਵਾਂਗੇ, ਪਰ ਇਹ ਪੰਜਾਬੀਆਂ ਦੀ ਕੌਮ ਹੈ, ਸੂਰਬੀਰ ਕੌਮ ਹੈ, ਇਹਨਾਂ ਨੂੰ ਹੱਕ ਲੈਣੇ ਆਉਂਦੇ ਆ, ਇਹ ਤਾਂ ਡਰਾਇਆ ਧਮਕਾਇਆ ਹੱਕ ਲੈਣ ਤੋਂ ਰੋਕ ਨਹੀਂ ਸਕਦੇ। ਮੈਂ ਤੇ ਇਹ ਅਪੀਲ ਕਰਨਾ ਚਾਹੁੰਦਾ ਸਰਕਾਰ ਨੂੰ ਕਿ ਜਿਹੜਾ ਇਹਨਾਂ ਵਾਅਦਾ ਕੀਤਾ ਸੀਗਾ ਪੰਜਾਬ ਗੌਰਮੈਂਟ ਨੇ ਤੇ ਸੈਂਟਰ ਗੌਰਮੈਂਟ ਨੇ ਕਿ ਤੁਹਾਨੂੰ ਆਉਂਦਿਆਂ ਸਾਰ ਜਿਹੜੀ ਪਹਿਲੀ ਸਾਡੀ ਕੈਬਨਿਟ ਮੀਟਿੰਗ ਹੈ, ਤੁਹਾਡੀ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰਾਂਗੇ, ਉਹਦਾ ਨੋਟੀਫਿਕੇਸ਼ਨ ਜਾਰੀ ਕਰਕੇ ਉਹ ਤੋਂ ਮੁੱਕਰ ਗਏ। ਸਾਡੀ ਸਿਰਫ ਇਹ ਮੰਗ ਹੈ ਕਿ ਸਾਡੇ ਮੁਲਾਜ਼ਮ ਜਿੰਨੇ ਵੀ ਹੈਗੇ ਨੇ ਉਹਨਾਂ ਦੀ ਪੁਰਾਣੀ ਪੈਨਸ਼ਨ ਸਕੀਮ ਬਹਾਲ ਕੀਤੀ ਜਾਵੇ ਤੇ ਬੇਵਜ੍ਹਾ ਜਿਹੜੇ ਸਾਨੂੰ ਪ੍ਰਦਰਸ਼ਨ ਨੇ, ਸਾਡਾ ਟਾਈਮ, ਸਾਡੀ ਮਨੀ ਵੇਸਟ ਨਾ ਕੀਤੀ ਜਾਵੇ। ਨਾ ਸਰਕਾਰ, ਜੋ ਵੀ ਅਸੀਂ ਕਰ ਰਹੇ ਹਾਂ ਇਹਦੇ ਸਾਰੀ ਜ਼ਿੰਮੇਵਾਰ ਸਰਕਾਰ ਹੈ, ਕਿਉਂਕਿ ਜੇ ਸਾਨੂੰ ਪੁਰਾਣੀ ਪੈਨਸ਼ਨ ਸਕੀਮ ਮਿਲ ਜਾਵੇ ਤੇ ਸਾਨੂੰ ਕੋਈ ਲੋੜ ਨਹੀਂ ਸੜਕਾਂ ਤੇ ਆਉਣ ਦੀ ਜੀ।
ਔਰ ਇਹ ਪ੍ਰਦਰਸ਼ਨ ਕਦ ਤੱਕ ਚੱਲੇਗਾ?
ਪ੍ਰਦਰਸ਼ਨ ਜਦੋਂ ਤੱਕ ਇਹ FIR ਰੱਦ ਨਹੀਂ ਹੋ ਜਾਂਦੀਆਂ ਤੇ ਦੂਜਾ ਨੰਬਰ UPSC ਤੇ NPS ਜਦੋਂ ਤੱਕ ਰੱਦ ਨਹੀਂ ਹੋ ਜਾਂਦੀਆਂ, ਸਾਡਾ ਜਿਹੜਾ CPF ਕਰਮਚਾਰੀ ਯੂਨੀਅਨ ਦਾ ਜਿਹੜਾ ਸੰਘਰਸ਼ ਹੈ ਉਹ ਲਗਾਤਾਰ ਚੱਲਦਾ ਰਹੂਗਾ।
ਹੁਣ ਜੇ ਨੌਕਰਸ਼ਾਹੀ ਹੈ, ਸਰਕਾਰ ਚਲਾਉਂਦੀ ਹੈ, ਤਾਂ ਤੁਸੀਂ ਆਪਣੇ ਹੱਕਾਂ ਵਾਸਤੇ ਖੁਦ ਹੀ ਇੰਨੀ ਖੱਜਲ ਖਰਾਬੀ ਜਾ ਰਹੇ ਹੋ, ਆਮ ਪਬਲਿਕ ਦਾ ਕੀ ਹੋਊਗਾ?
ਨਹੀਂ, ਆਮ ਪਬਲਿਕ ਤੇ ਸਾਰੀ ਪਰੇਸ਼ਾਨ ਹੈ ਜੀ। ਦੇਖੋ, ਜੇ ਆਪਣੇ ਮੰਤਰੀ ਸਾਹਿਬਾਨ ਦੀ ਜੇ ਨਾ ਸੈਲਰੀ ਵਧਾਣੀ ਤਾਂ ਵੀ ਆਪਣੀ ਥੱਪ ਥਪਾ ਕੇ ਮੇਜ਼ ਉਸੇ ਟਾਈਮ ਕਰ ਲੈਂਦੇ ਨੇ। ਜੇ ਕੋਈ ਪੈਨਸ਼ਨ ਇਹਨਾਂ ਕਰਨੀ ਹੈ, ਜੇ ਪੈਨਸ਼ਨ ਸਕੀਮ ਇਹਨਾਂ ਨੂੰ NPS ਇੰਨੀ ਵਧੀਆ ਲੱਗਦੀ ਹੈ ਤੇ ਆਪਣੇ ਤੇ ਕਿਉਂ ਲਾਗੂ ਕਰਦੇ ਜੀ?
ਕੀਤੀਆਂ FIR ਰੱਦ ਕਰੋ, ਰੱਦ ਕਰੋ, ਰੱਦ ਕਰੋ। ਕੀਤੀਆਂ FIR ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਸਾਡਾ ਏਕਾ ਜ਼ਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। OPS ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਪੁਰਾਣੀ ਪੈਨਸ਼ਨ ਬਹਾਲ ਕਰੋ, ਬਹਾਲ ਕਰੋ, ਬਹਾਲ ਕਰੋ। ਮੈਂ ਫੇਰ ਇੱਕ ਵਾਰ ਸਾਰੇ ਸਾਥੀਆਂ ਨੂੰ ਬੇਨਤੀ ਕਰਦਾ, ਜਿਹੜੇ ਸਾਥੀ ਹੱਲੇ ਵੀ ਆਪਣੀਆਂ ਕੁਰਸੀਆਂ
ਅਕਸਰ ਤੁਸੀਂ ਯਾਦ ਕਰੋ ਕਿ ਪਿੱਛੇ ਇੱਕ DC ਕੰਪਲੈਕਸ ਦੇ ਅੰਦਰ ਤੁਸੀਂ ਇੱਕ ਧਰਨਾ ਲਾਇਆ ਸੀਗਾ, ਤੁਸੀਂ ਕਿਹਾ ਸੀਗਾ ਕਿ ਸਾਡੇ ਹੀ ਮੁਲਾਜ਼ਮ ਇਕੱਠੇ ਨਹੀਂ ਹੁੰਦੇ ਪਏ, ਅੱਜ ਹੋਏ ਇਕੱਠੇ ਸਾਰੇ?
ਬਿਲਕੁਲ ਜੀ, ਸਾਡੇ ਮੁਲਾਜ਼ਮ ਸਾਰੇ ਇਕੱਠੇ ਹੁੰਦੇ ਨੇ ਔਰ ਹੋ ਸਕਦਾ ਕਈ ਵਾਰੀ ਐਮਰਜੈਂਸੀ ਡਿਊਟੀਆਂ ਦਾ ਕਰਕੇ ਸਾਡੇ ਮੁਲਾਜ਼ਮਾਂ ਨੂੰ ਨਾ ਆ ਸਕਣ।
ਕੀ ਕਾਰਨ ਹੈ ਕਿ ਤੁਹਾਨੂੰ ਫੁੱਟਬਾਲ ਸਮਝਿਆ ਸਟੇਟ ਕਦੀ ਸੈਂਟਰ ਤੁਹਾਨੂੰ ਕਿੱਦਾਂ ਮਾਰ ਪੈਂਦਾ?
ਅਸਲ 'ਚ ਸਰਕਾਰ ਦੀ ਜਿਹੜੀ ਇਹ ਨਾ ਛੋਟੀ ਸੋਚ, ਇਹ ਵੋਟ ਬੈਂਕ ਸਮਝਦੀ ਹੈ, ਪਰ ਇਹਨਾਂ ਨੂੰ ਇਹ ਨਹੀਂ ਸਮਝ ਕਿ ਵੋਟ ਬੈਂਕ ਜਿਹੜਾ ਮੁਲਾਜ਼ਮਾਂ ਦਾ ਜ਼ਿਆਦਾ ਹੈ। ਜਦੋਂ ਕੋਈ ਵੀ ਸਰਕਾਰਾਂ ਪਹਿਲੀਆਂ ਰਹੀਆਂ ਤਾਂ ਉਹਨਾਂ ਨੇ ਲਾਰਾ ਲਾਇਆ, ਤਾਂ ਜਿਹੜਾ ਵੋਟ ਬੈਂਕ ਹੈ ਮੁਲਾਜ਼ਮਾਂ ਦਾ, ਉਹ ਲਾਰੇ ਜਦੋਂ ਉਹਨਾਂ ਨੇ ਆਪਣੇ ਵਾਅਦੇ ਪੂਰੇ ਨਹੀਂ ਕੀਤੇ, ਇਹਨਾਂ ਸਰਕਾਰਾਂ ਚੇਂਜ ਕੀਤੀਆਂ। ਉਦਾਹਰਨ ਵਜੋਂ 2011 'ਚ ਜੇਕਰ ਅਕਾਲੀ ਦਲ ਨੇ ਪੇ ਕਮਿਸ਼ਨ ਲਾਗੂ ਕੀਤਾ ਤਾਂ ਮੁਲਾਜ਼ਮਾਂ ਨੇ ਮੁੜ ਸਰਕਾਰ ਉਹਨਾਂ ਦੀ ਲਿਆਂਦੀ, ਉਹਨਾਂ ਨੂੰ 10 ਸਾਲ ਦਾ ਸਮਾਂ ਦਿੱਤਾ। ਪਰ ਸਰਕਾਰ ਨੂੰ ਸਾਡਾ ਵੋਟ ਬੈਂਕ ਵੀ ਸਮਝਣਾ ਪਏਗਾ, ਇਹ ਨਾ ਸਮਝਣ ਕਿ ਇਹ ਇਕੱਲੇ ਕਰਮਚਾਰੀ, ਇਹਨਾਂ ਦੇ ਪਰਿਵਾਰ ਨੇ, ਰਿਸ਼ਤੇਦਾਰ ਨੇ, ਵੋਟਾਂ ਨੇ।
ਅੱਜ ਦਾ ਮਸਲਾ ਜਿਹੜਾ ਜੀ, ਅਸੀਂ 25/11 ਨੂੰ 2025 ਨੂੰ ਦਿੱਲੀ ਜੰਤਰ ਮੰਤਰ ਮੈਦਾਨ ਵਿਖੇ ਇੱਕ ਬੜਾ ਵੱਡਾ ਇਕੱਠ ਕੀਤਾ ਸੀ NPS ਤੇ UPS ਨੂੰ ਰੱਦ ਕਰਾਉਣ ਲਈ। ਉਹਦੇ ਵਿੱਚ ਸਾਡੇ ਕੁਝ ਸਟੇਟ ਲੀਡਰਾਂ ਦੇ ਤੇ ਸਾਡੇ ਜਿਹੜੇ ਕੌਮੀ ਲੀਡਰ ਨੇ, ਸਾਡੇ ਸਟੇਟ ਲੀਡਰ ਸਰਦਾਰ ਸੁਖਜੀਤ ਸਿੰਘ ਜੀ, ਉਹਨਾਂ ਦੇ ਉੱਪਰ ਨਜਾਇਜ਼ ਜਿਹੜਾ ਮੋਦੀ ਸਰਕਾਰ ਵੱਲੋਂ ਪਰਚਾ ਕਰਵਾਇਆ ਗਿਆ ਦਿੱਲੀ ਪੁਲਿਸ ਕੋਲੋਂ, ਔਰ ਉਹਦੀ ਅਸੀਂ ਘੋਰ ਨਿੰਦਾ ਕਰਦੇ ਹਾਂ। ਔਰ ਅੱਜ ਇਸ ਪਰਚੇ ਜਿਹੜੇ FIRs ਹੋਈਆਂ ਨੇ, ਉਹਦੇ ਖਿਲਾਫ ਪੂਰੇ ਦੇਸ਼ ਦੇ ਵਿੱਚ ਜਿਹੜਾ ਅੱਜ ਰੋਸ ਪ੍ਰਦਰਸ਼ਨ ਕੀਤਾ ਗਿਆ।